ਸਟਾਰਟ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਡੇ ਵਲੌਗ ਦੇ ਵਿੱਚ। ਤੇ ਅੱਜ ਅਸੀਂ ਫੇਰ ਖੇਤ ਆਏ ਹਾਂ। ਪੂਰੀ ਇੱਕ ਮਹੀਨੇ ਦੀ, 30 ਦਿਨਾਂ ਦੀ ਮੱਕੀ ਹੋ ਗਈ ਹੈ ਸਾਡੀ। ਤੇ ਇਹਦੇ ਤੇ ਅਸੀਂ ਇੱਕ ਸਪਰੇਅ ਕੀੜੀ ਵਾਲੀ ਕਰਤੀ ਹੈ, ਉਸ ਤੋਂ ਬਾਅਦ ਅਸੀਂ ਗਰੋਥ ਵਾਲੀ ਕੀਤੀ ਸੀ, ਤਾਕਤ ਵਾਲੀ, ਤੇ ਹੁਣ ਫੇਰ ਅਸੀਂ ਕੀੜੀ ਵਾਲੀ ਸਪਰੇਅ ਕਰੀ ਜਾਂਦੇ ਹਾਂ। ਤੇ ਦੇਖ ਸਕਦੇ ਹੋ 30 ਦਿਨਾਂ ਦੀ ਮੱਕੀ ਵਧੀਆ ਹੋਈ ਹੈ। ਤੇ ਅੱਗੇ ਅਸੀਂ ਵਾਹਣ ਵਾਹੀ ਜਾਂਦੇ ਹਾਂ, ਠੀਕ ਹੈ। ਤੇ ਜਿਹੜੇ ਆ ਵਿੱਚ ਦੇਸੀ ਝੋਨਾ ਸਾਡੇ ਉੱਗਰਦਾ, ਹਰ ਵੇਰੀ ਉੱਗਰਦਾ, ਐਤਕੀ ਚੌਥਾ ਪੰਜਵਾਂ ਸਾਲ ਹੋ ਗਿਆ। ਤੇ ਇਹਦਾ ਕੋਈ ਸੋਲੂਸ਼ਨ ਹੈਗਾ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ। ਤੇ ਮੱਕੀ ਦੀ ਤੁਸੀਂ ਗਰੋਥ ਵੇਖ ਸਕਦੇ ਹੋ, ਵਧੀਆ ਹੋਈ ਆ, ਠੀਕ ਹੈ। ਪੂਰਾ ਵਧੀਆ ਪੱਤਾ ਚੌੜਾ ਤੇ ਵਧੀਆ ਚੱਲੀ ਵੀ ਆ ਪੂਰੀ। ਤੇ ਅੱਜ ਅਸੀਂ ਕੀੜੀ ਵਾਲੀ ਸਪਰੇਅ ਕਰਦੇ ਹਾਂ ਤੇ ਤਿੰਨ ਪਾਣੀ ਇਹਨੂੰ ਲਾਤੇ ਆ। ਆ ਜਾਓ। ਬਾਕੀ ਸਾਡੇ ਆ ਗੰਦ ਪੱਦ ਬੜਾ ਉੱਗਰਿਆ ਪਿਆ। ਇੱਕ ਦਿਨ ਹੁਣ ਅਸੀਂ ਦਿਹਾੜੀਆ ਲੈ ਕੇ ਆਵਾਂਗੇ, ਉਹਦੇ ਸਾਰੀ ਇਹਦੀ ਸਾਫ਼ ਸਫਾਈ ਕਰਾ ਦਿਆਂਗੇ। ਇੱਕ ਬੰਦਾ ਸਾਡਾ ਵਾਹਣ ਵਾਹੁਣ ਤੇ ਲੱਗਿਆ ਪਿਆ, ਇੱਕ ਬੰਦਾ ਸਾਡਾ ਸਪਰੇਅ ਤੇ ਲੱਗਿਆ ਪਿਆ। ਆਪਣੀ ਅੱਜ ਡਿਊਟੀ ਇਹੀ ਸੀਗੀ ਵੀ ਆਪਾਂ ਅੱਜ ਪਿੱਛੇ ਗੇੜਾ ਮਾਰਨਾ ਸੀਗਾ ਤੇ ਤੁਹਾਨੂੰ ਮੱਕੀ ਦਿਖਾਉਣੀ ਸੀ ਵੀ ਸਾਡੀ ਮੱਕੀ ਕਿਵੇਂ ਦੀ ਹੈ, ਠੀਕ ਹੈ। ਤੇ ਫਿਰ ਜਿੱਦੇ ਅਸੀਂ ਆਹ ਵਾਹਣ ਵਾਹਿਆ, ਉਦੇ ਮੈਂ ਤੁਹਾਨੂੰ ਦਿਖਾਊ, ਮੈਂ ਆਪ ਵਾਹਣ ਵਾਹੁਣਾ ਇਹ ਵਾਲਾ। ਕਾਕਾ ਕਿੱਥੇ ਕੱਢਿਆ? ਮੈਨੂੰ ਤਾਂ ਡੱਕਾ ਨਹੀਂ ਦਿਸਿਆ ਇੱਥੇ ਕਿਤੇ।